ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Patiala Fashion Boutique ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। Patiala Fashion Boutique 11 ਸਾਡੀ ਇੰਸਟਾਗ੍ਰਾਮ ਦੀ ਆਈਡੀ ਹੈ ਜੀ, ਉਹਦੇ ਤੇ ਵੀ ਤੁਸੀਂ ਜਾ ਕੇ ਜਰੂਰ ਫੋਲੋ ਕਰੋ ਜੀ। ਆਪਣੀਆਂ ਜਿਹੜੀਆਂ ਸੂਟਾਂ ਦੀਆਂ ਵੀਡੀਓ ਤੇ ਫੋਟੋ ਹੁੰਦੀਆਂ ਨੇ, ਆਪਾਂ ਉਹਨਾਂ ਦੇ ਉੱਪਰ ਅਪਲੋਡ ਕਰਦੇ ਹਾਂ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ। ਇਸ ਵੀਡੀਓ ਦੇ ਵਿੱਚ ਆਪਾਂ ਨਵਾਂ ਸਟੱਫ ਲੈ ਕੇ ਆਏ ਹਾਂ ਤੇ ਗਰਮੀਆਂ ਦੇ ਵਿੱਚ ਪਾਉਣ ਵਾਲੇ ਸੂਟ ਨੇ ਜੀ। ਇਹਨਾਂ ਨੂੰ ਤੁਸੀਂ ਪਾਰਟੀ ਵੇਅਰ ਵੀ ਪਾ ਸਕਦੇ ਹੋ ਤੇ ਜਿੱਦਾਂ ਛੋਟੇ ਮੋਟੇ ਕਿਸੇ ਵੀ ਪ੍ਰੋਗਰਾਮ ਤੇ ਪਾ ਸਕਦੇ ਹੋ, ਅਖੰਡ ਪਾਠ ਸਾਹਿਬ ਹੋ ਗਿਆ ਜਿੱਦਾਂ ਵੀ, ਇਹ ਬਹੁਤ ਸੋਹਣੇ ਸੂਟ ਲੱਗਦੇ ਨੇ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰ ਲਓ ਜੀ, ਮੈਂ ਤੁਹਾਨੂੰ ਤਿੰਨ ਸੂਟ ਦਿਖਾਉਂਗੀ। ਇਹਨਾਂ ਦੇ ਅਲੱਗ-ਅਲੱਗ ਕਲਰ ਨੇ ਤੇ ਜਿਹੜੀ ਇਹਨਾਂ ਦੀ ਪ੍ਰਿੰਟਿੰਗ ਹੈ ਉਹ ਸੇਮ ਰਹੂਗੀ, ਠੀਕ ਹੈ। ਆਪਾਂ ਇਹਦੇ ਬਾਰੇ ਤੁਹਾਨੂੰ ਫੁੱਲ ਡਿਟੇਲ ਦੱਸਦੇ ਹਾਂ ਵੀ ਇਹਦੇ ਉੱਪਰ ਕਿਹੜਾ ਵਰਕ ਹੈ ਜੀ ਤੇ ਕਿਹੜਾ ਫੈਬਰਿਕ ਹੈ। ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰੋ ਇਹਦੀ ਪ੍ਰਿੰਟਿੰਗ। ਪ੍ਰਿੰਟਿੰਗ ਹੈ ਜਿਹੜੀ ਬਹੁਤ ਸ਼ਾਨਦਾਰ ਹੈ, ਬਹੁਤ ਹੀ ਸੋਬਰ ਤੇ ਸਰਦਾਰੀ ਸੂਟ ਨੇ ਇਹ। ਪੀਕੌਕ ਜਾਂ ਕਲਰ, ਪੀਕੌਕ ਕਲਰ ਹੈ ਇਹ। ਮੈਂ ਤੁਹਾਨੂੰ ਨਾ ਇਹਦਾ ਜਿਹੜਾ ਕਲਰ ਹੈ ਬਣਾ ਕੇ ਵੀ ਦਿਖਾਉਂਗੀ ਵੀ ਜਿਹੜਾ ਇਹਦੇ ਤੁਸੀਂ ਟਾਫਟਾ ਲਗਾਉਣਾ ਹੈ ਉਹ ਕਿੱਦਾਂ ਦਾ ਲਗਾਉਣਾ, ਠੀਕ ਹੈ। ਜਿਹੜੀ ਇਹ ਇਹਦੀ ਬਾਟਮ ਹੈ ਜੀ, ਪੀਕੌਕ, ਇਹ ਲਓ ਜੀ, ਇਹ ਹੈਗੀ ਇਹਦੀ ਬਾਟਮ। ਇਹਨੂੰ ਤੁਸੀਂ ਲਾਈਨਿੰਗ ਲਗਾ ਸਕਦੇ ਹੋ ਤੇ ਇਹਦੇ ਨੀਚੇ ਤੁਸੀਂ ਟਾਫਟਾ ਲਗਾ ਲਗਾ ਕੇ ਜਿਹੜਾ ਇਹ ਸੂਟ ਹੈ ਬਹੁਤ ਸੋਹਣਾ ਬਣੂਗਾ। ਟਾਫਟਾ ਜਿਹੜਾ ਤੁਸੀਂ ਬਾਟਮ ਦੇ ਨਾਲ ਦਾ ਲਗਾਉਣਾ ਹੈ। ਆ ਲਓ ਜੀ, ਮੈਂ ਤੁਹਾਨੂੰ ਸਾਰਾ ਕਲਰ ਬਣਾ ਕੇ ਦਿਖਾਵਾਂ ਪਹਿਲਾਂ। ਲਓ ਜੀ, ਹੁਣ ਤੁਸੀਂ ਦੇਖੋ ਵੀ ਜਿਹੜੇ ਫਲਾਵਰ ਨੇ ਉਹ ਖਿੜ ਕੇ ਆਂਦੇ ਪਏ ਨੇ ਉੱਪਰ, ਠੀਕ ਹੈ। ਪਹਿਲਾਂ ਜਿਹੜੇ ਸੀ ਉਹ ਫਿੱਕੇ ਲੱਗਦੇ ਸੀਗੇ। ਤੁਸੀਂ ਜਿਹੜਾ ਟਾਫਟਾ ਉਹ ਬਾਟਮ ਦੇ ਨਾਲ ਦਾ ਰੰਗਵਾ ਕੇ ਨਾ ਇਹਦੇ ਨੀਚੇ ਲਗਾਇਓ, ਜਿਹੜੇ ਫਲਾਵਰ ਨੇ ਇਹਨਾਂ ਦੀ ਲੁੱਕ ਬਹੁਤ ਸੋਹਣੀ ਆਊਗੀ, ਠੀਕ ਹੈ। ਤੇ ਮੈਂ ਹੁਣ ਤੁਹਾਨੂੰ ਦੱਸਦੀ ਹਾਂ ਵੀ ਇਹਦੇ ਫੈਬਰਿਕ ਬਾਰੇ। ਇਹ ਜਿਹੜਾ ਹੈ ਜੀ ਆਪਣਾ ਜੌਰਜੱਟ ਪਿਓਰ ਵਾਲੀ ਹੈ ਤੇ ਇਹਦੇ ਉੱਪਰ ਜਿਹੜਾ ਵਰਕ ਹੈ ਇਹ ਆਰੀ ਤੇ ਸਿੱਪੀ ਦਾ ਵਰਕ ਕੀਤਾ ਹੋਇਆ, ਠੀਕ ਹੈ। ਜਿਹੜੇ ਪਿਛਲੀ ਵਾਰੀ ਆਪਣੇ ਸੂਟ ਆਏ ਸੀਗੇ ਉਹਨਾਂ ਦੇ ਉੱਪਰ ਨਾ ਸਿਰਫ ਆਰੀ ਦਾ ਵਰਕ ਕੀਤਾ ਹੋਇਆ ਸੀਗਾ ਤੇ ਇਸ ਵਾਰੀ ਜਿਹੜੀ ਆਪਾਂ ਸਿੱਪੀ ਵੀ ਇਹਦੇ ਵਿੱਚ ਜਿਹੜੇ ਸੂਟ ਪਿੱਛੋਂ ਹੀ ਮਿੱਲ ਵੱਲੋਂ ਬਣ ਕੇ ਆਏ ਹੋਏ ਨੇ, ਸਿੱਪੀ ਵੀ ਲੱਗੀ ਹੋਈ ਹੈ ਤੇ ਬਹੁਤ ਸੋਹਣੇ ਇਹ ਸੂਟ ਨੇ। ਪਿਓਰ ਦੀ ਇਹ ਜਿਹੜੀ ਜੌਰਜੱਟ ਰਹੂਗੀ ਤੇ ਮਸਲੀਨ ਦੀ ਜਿਹੜੀ ਇਹਦੀ ਬਾਟਮ ਰਹੂਗੀ। ਜੌਰਜੱਟ ਦੇ ਜਿਹੜੇ ਸੂਟ ਨੇ ਜੀ, ਜਿਹੜੀਆਂ ਮੇਰੀਆਂ ਭੈਣਾਂ ਜਿਹੜੀਆਂ ਭਾਰੀ ਨੇ ਹਨਾ, ਮਤਲਬ ਕਿ ਹੈਲਦੀ ਨੇ, ਉਹਨਾਂ ਵਾਸਤੇ ਇਹ ਸੂਟ ਬਹੁਤ ਸੋਹਣੇ ਨੇ ਕਿਉਂਕਿ ਜਿਹੜੀ ਇਹਨਾਂ ਦੀ ਫਿਟਿੰਗ ਹੈ ਬਹੁਤ ਸੋਹਣੀ ਆਂਦੀ ਹੈ। ਤੇ ਇਹਦੇ ਵਿੱਚ ਤੁਸੀਂ, ਮੈਂ ਤੁਹਾਨੂੰ ਹੋਰ ਵੀ ਕਲਰ ਦਿਖਾ ਦਿੰਨੀ ਆ।
ਪਹਿਲਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਓ ਜੇ ਤੁਹਾਨੂੰ ਇਹ ਸੂਟ ਪਸੰਦ ਹੈ, ਠੀਕ ਹੈ। ਸਕਰੀਨ ਦੇ ਉੱਪਰ ਹੈ ਜਿਹੜਾ ਆਪਣਾ ਨੰਬਰ ਸ਼ੋ ਹੁੰਦਾ ਹੈ ਜੀ, ਤੁਸੀਂ ਉਹਦੇ ਤੇ ਸਾਨੂੰ WhatsApp message ਕਰ ਦਿਓ ਤੇ ਆਪਣੇ ਸੂਟ ਦੀ ਜਿਹੜੀ ਵੀ ਤੁਸੀਂ ਇਹਨਾਂ ਦੇ ਵਿੱਚੋਂ ਲੈਣਾ ਚਾਹੁੰਦੇ ਹੋ, ਉਹਦੀ ਤੁਸੀਂ ਪਿਕ ਸਾਨੂੰ ਭੇਜ ਦਿਓ। ਆਪਾਂ ਤੁਹਾਨੂੰ ਦੱਸ ਦਾਂਗੇ ਵੀ ਇਹ ਸੂਟ ਸਾਡੇ ਕੋਲ ਅਵੇਲੇਬਲ ਹੈਗਾ ਕਿ ਨਹੀਂ ਹੈਗਾ। ਕਈ ਵਾਰੀ ਪਤਾ ਕੀ ਹੈ, ਜਿਹੜੇ ਸੂਟ ਬੁੱਕ ਹੋ ਜਾਂਦੇ ਨੇ, ਤੁਸੀਂ ਸਭ ਤੋਂ ਪਹਿਲਾਂ, ਜੇ ਤੁਸੀਂ ਇਹ ਸੂਟ ਸਭ ਤੋਂ ਪਹਿਲਾਂ ਦੇਖ ਰਹੇ ਹੋ, ਸਾਨੂੰ ਇੱਕ ਵਾਰੀ ਮੈਸੇਜ ਕਰ ਦਿਓ, ਆਪਾਂ ਤੁਹਾਡਾ ਇਹ ਸੂਟ ਰੱਖ ਦਾਂਗੇ। ਜਿਹਦਾ ਵੀ ਪਹਿਲਾਂ ਮੈਸੇਜ ਆ ਗਿਆ ਜੀ, ਆਪਾਂ ਉਹਦਾ ਹੀ ਸੂਟ ਰੱਖ ਦਾਂਗੇ, ਠੀਕ ਹੈ। ਇਹ ਫਸਟ ਕਲਰ ਸੀਗਾ ਜੀ। ਬਾਕੀ ਤੁਹਾਨੂੰ ਮੈਂ ਇਹਦਾ ਜਿਹੜਾ ਰੇਟ ਹੈ ਮੈਂਸ਼ਨ, ਤਿੰਨ ਸੂਟ ਦਿਖਾਉਂਗੀ ਮੈਂ, ਉਹਨਾਂ ਦੇ ਨਾਲ ਹੀ ਮੈਂ ਤੁਹਾਨੂੰ ਲਾਸਟ ਦੇ ਵਿੱਚ ਦੱਸਦੀ ਹਾਂ ਵੀ ਇਹਨਾਂ ਦਾ ਪ੍ਰਾਈਸ ਕੀ ਰਹੂਗਾ, ਠੀਕ ਹੈ। ਨੈਕਸਟ ਹੈਗਾ ਜੀ ਅਨੀਅਨ ਸ਼ੇਡ। ਲਓ ਜੀ, ਇਹ ਆ ਗਈ ਜੀ ਸ਼ਰਟ, ਇਹ ਆ ਗਈ ਜੀ ਬਾਟਮ। ਬਹੁਤ ਸੋਹਣੀ ਬਾਟਮ ਹੈ ਜੀ। ਮਸਲੀਨ ਦਾ ਜਿਹੜਾ ਫੈਬਰਿਕ ਹੈ ਇਹਦਾ, ਇਹਨੂੰ ਤੁਸੀਂ ਲਾਈਨਿੰਗ ਲਗਾ ਕੇ ਹੀ ਸਟਿਚ ਕਰਵਾਉਣਾ, ਐਦਾਂ ਇਹ ਸੂਟ ਨਹੀਂ ਸਟਿਚ ਕਰਵਾਉਣਾ, ਕਿਉਂਕਿ ਫਿਰ ਉਹ ਸੂਟ ਦਾ ਨਾ ਰੋਬ ਜਿਹਾ ਨਹੀਂ ਆਉਂਦਾ ਹੈਗਾ। ਤੇ ਇਹਦਾ ਵੀ ਕਲਰ ਐਦਾਂ ਹੀ ਮੈਂ ਤੁਹਾਨੂੰ ਦਿਖਾਨੀ ਆ ਵੀ ਜਿਹੜੇ ਇਹਦੇ ਫਲਾਵਰ ਨੇ ਉਹ ਕਿੱਦਾਂ ਖਿੜ ਕੇ ਆਣਗੇ। ਜਿਹੜੀ ਬਾਟਮ ਹੈ ਉਹਦੇ ਨਾਲ ਦਾ ਹੀ ਤੁਸੀਂ ਟਾਫਟਾ ਲਗਾਓਗੇ ਤਾਂ ਤੁਸੀਂ ਇਸ ਸੂਟ ਦੀ ਲੁੱਕ ਚੈੱਕ ਕਰੋ ਜੀ, ਠੀਕ ਹੈ। ਬਹੁਤ ਸੋਹਣਾ ਸੂਟ ਹੈ ਜਿਹੜਾ, ਇਹਦਾ ਪ੍ਰਿੰਟ ਜਿਹੜਾ ਤਿੰਨੇ ਸੂਟਾਂ ਦਾ ਸੇਮ ਰਹੂਗਾ, ਕਲਰ ਹੈ ਜਿਹੜੇ ਅਲੱਗ-ਅਲੱਗ ਰਹਿਣਗੇ। ਤਿੰਨ ਕਲਰ ਇਹਦੇ ਵਿੱਚ ਆਪਣੇ ਕੋਲ ਅਵੇਲੇਬਲ ਨੇ, ਤੁਸੀਂ ਆਪਣੀ ਪਸੰਦ ਦੇ ਅਨੁਸਾਰ ਇਹ ਜਿਹੜਾ ਸੂਟ ਹੈ ਬੁੱਕ ਕਰਵਾ ਸਕਦੇ ਹੋ। ਬਾਕੀ ਇਹਦੇ ਨਾਲ ਜਿਹੜਾ ਤੁਸੀਂ ਦੁਪੱਟਾ ਜੀ ਚਨੌਨ ਦਾ ਵੀ ਲਗਵਾ ਸਕਦੇ ਹੋ, ਟੈਬੀ ਜਿਹੜੀ ਲਾਈਨਿੰਗ ਹੁੰਦੀ ਹੈ ਉਹਦੇ ਨਾਲ ਦਾ ਜੇ ਦੁਪੱਟਾ ਲਗਾਓਗੇ ਬਹੁਤ ਸੋਹਣੀ ਲੁੱਕ ਆਊਗੀ, ਉਹਦੇ ਨਾਲ ਵੀ ਟਾਈ ਡਾਈ ਦੁਪੱਟਾ ਕਰੋਗੇ। ਬਾਕੀ ਆਪਣੀ ਪਸੰਦ ਦੇ ਅਨੁਸਾਰ ਤੁਸੀਂ ਇਹ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਜੀ ਸੈਕਿੰਡ ਸ਼ੇਡ, ਬਹੁਤ ਸੋਹਣਾ ਕਲਰ ਹੈ ਜੀ, ਸਰਦਾਰੀ ਕਲਰ ਨੇ ਇਹ ਸਾਰੇ। ਜਿਹੜੀਆਂ ਮੇਰੀਆਂ ਭੈਣਾਂ ਇਹ ਸੂਟ ਪਸੰਦ ਕਰਦੀਆਂ ਨੇ ਐਦਾਂ ਦੇ, ਉਹ ਜ਼ਰੂਰ ਲੈਣ ਜੀ। ਨੈਕਸਟ ਆ ਗਿਆ ਜੀ, ਇਹ ਮਹਿੰਦੀ ਮਸਟਰਡ ਜਿਹਾ ਸ਼ੇਡ ਹੈ ਜੀ, ਬਹੁਤ ਸੋਹਣਾ ਸ਼ੇਡ ਹੈ। ਲਓ ਜੀ, ਪ੍ਰਿੰਟ ਚੈੱਕ ਕਰੋ। ਜਿਹੜਾ ਇਹਦੇ ਵਿੱਚ ਆਫ ਵਾਈਟ ਕਰੀਮ ਜਿਹਾ ਨਾ, ਇਹ ਕਲਰ ਦੇ ਨਾਲ ਜਿਹੜੇ ਇਹ ਮਸਟਰਡ ਹੋ ਗਿਆ, ਅਨੀਅਨ ਹੋ ਗਿਆ, ਬਹੁਤ ਜ਼ਿਆਦਾ ਉੱਠ ਕੇ ਆਉਂਦੇ ਪਏ ਨੇ। ਇਹ ਜਿਹੜੇ ਸੂਟ ਨੇ ਲਾਈਟ ਵੀ ਨੇ ਤੇ ਡਾਰਕ ਵੀ ਨੇ, ਵਿਚਲਾ ਮੇਲ ਹੈ ਜੀ। ਇਹਨਾਂ ਨੂੰ ਤੁਸੀਂ ਡਾਰਕ ਉਹਦੇ ਵੀ ਪਾ ਸਕਦੇ ਹੋ ਤੇ ਜੇ ਤੁਸੀਂ ਲਾਈਟ ਪਸੰਦ ਕਰਦੇ ਹੋ ਤਾਂ ਉਹਦੇ ਤੇ ਵੀ ਇਹ ਪੈ ਸਕਦੇ ਨੇ, ਠੀਕ ਹੈ। ਇਹ ਆ ਗਈ ਜੀ ਇਹਦੀ ਬਾਟਮ।
ਲਓ ਜੀ, ਇਹਦਾ ਵੀ ਤੁਸੀਂ ਇਦਾਂ ਹੀ ਹਨਾ ਵੀ ਟਾਫਟਾ ਜਿਹੜਾ ਬਾਟਮ ਦੇ ਨਾਲ ਦਾ ਲਗਾਓਗੇ ਤੇ ਜਿਹੜੇ ਇਹ ਫਲਾਵਰ ਨੇ ਪੂਰੇ ਗੂੜ੍ਹੇ ਰੰਗ ਦੇ ਹੋ ਜਾਣਗੇ। ਸੇਮ ਹੈ ਜਿਹੜਾ ਇਹਨਾਂ ਦਾ ਵਰਕ ਰਹੂਗਾ ਆਰੀ ਦੇ ਨਾਲ ਸਿੱਪੀ ਦਾ ਜੀ, ਤੇ ਫੈਬਰਿਕ ਵੀ ਸੇਮ ਹੈ ਜੀ, ਪਿਓਰ ਜੌਰਜੱਟ ਹੈ। ਦੂਜੀ ਜੌਰਜੱਟ ਨਹੀਂ ਹੈਗੀ, ਇੱਕ ਖੜਮੀ ਜੀ ਹੁੰਦੀ ਹੈ, ਉਹਦੇ ਨਾਲ ਜਿਹੜੀ ਫਿਟਿੰਗ ਹੈ ਨਾ ਫੁੱਲਵੀਂ ਜੀ ਰਹਿੰਦੀ ਹੈ। ਇਹ ਜਿਹੜੀ ਜੌਰਜੱਟ ਹੈ ਇਹ ਆਪਣੇ ਨਾਲ ਹੀ ਲੱਗ ਜਾਂਦੀ ਹੈ, ਆਪਣੀ ਫਿਟਿੰਗ ਹੈ ਜਿਹੜੀ ਬਹੁਤ ਸੋਹਣੀ ਬਣ ਜਾਂਦੀ ਹੈ ਇਹਦੇ ਨਾਲ, ਠੀਕ ਹੈ। ਜਿਹੜਾ ਇਹਨਾਂ ਦਾ ਪ੍ਰਾਈਸ ਹੈ ਜੀ ਇਹ ਰਹੂਗਾ ਜੀ 1850 ਤੇ ਜਿਹੜੀ ਆਪਣੀ ਸ਼ਿਪਿੰਗ ਹੈ ਉਹ ਫ੍ਰੀ ਰਹੂਗੀ। ਤੁਸੀਂ ਜੇ ਇਹ ਸੂਟ ਲਾਈਕ ਕਰਦੇ ਹੋ ਤਾਂ ਤਿੰਨਾਂ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਪਸੰਦ ਹੈ ਜੀ ਸਕਰੀਨਸ਼ਾਟ ਲੈ ਲਓ ਜੀ। ਸਾਡੇ ਨੰਬਰ ਜਿਹੜਾ ਸਕਰੀਨ ਦੇ ਉੱਪਰ ਸ਼ੋਅ ਹੁੰਦਾ ਪਿਆ, ਸਾਨੂੰ ਜ਼ਰੂਰ ਆਰਡਰ ਦਿਓ, ਠੀਕ ਹੈ। ਤਿੰਨ ਸ਼ੇਡ ਸੀਗੇ ਇਹਦੇ ਵਿੱਚ। ਨੈਕਸਟ ਆ ਗਏ ਜੀ ਸੂਟ ਕਾਟਨ ਦੇ, ਦੁਪੱਟੇ ਵਾਲੇ ਇਹ ਸੂਟ ਰਹਿਣਗੇ ਜੀ। ਹਲਕਾ ਜਿਹਾ ਲਵੈਂਡਰਾ ਕਲਰ ਹੈ ਜੀ ਇਹ। ਲਓ ਜੀ, ਇਹ ਆ ਗਈ ਸ਼ਰਟ, ਪ੍ਰਿੰਟ ਚੈੱਕ ਕਰ ਲਓ ਤੁਸੀਂ। ਕਲਰ ਨੇ ਜਿਹੜੇ ਆਪਾਂ ਸਰਦਾਰੀ ਲੈ ਕੇ ਆਂਦੇ ਨੇ ਵੀ ਤਾਂ ਕਿ ਇਹ ਜੋ ਮੇਰੀਆਂ ਭੈਣਾਂ ਸਿਆਣੀਆਂ ਨੇ ਉਹਨਾਂ ਵਾਸਤੇ ਵੀ ਬਹੁਤ ਵਧੀਆ ਨੇ, ਤੇ ਜਿਹੜੇ ਜਿੱਦਾਂ ਕੁੜੀਆਂ ਵਗੈਰਾ ਵੀ ਇਹ ਪਾ ਸਕਦੀਆਂ। ਲੈਸ ਵਰਕ ਕਰ ਲਓਗੇ ਨਾ ਤੁਸੀਂ ਇਹਦੇ ਉੱਪਰ ਤਾਂ ਇਹ ਕੁੜੀਆਂ ਵਾਲਾ ਵੀ ਸੂਟ ਬਣ ਜਾਂਦਾ ਹੈ। ਲਓ ਜੀ, ਉਹਦੇ ਨਾਲ ਬਾਟਮ ਆ ਗਈ। ਇਹ ਬਾਟਮ ਦੇ ਵਿੱਚ ਨਾ ਹਲਕਾ ਜਿਹਾ ਸੈਲਫ ਬਣਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਜਿੱਦਾਂ ਸ਼ਰਟ ਦੇ ਵਿੱਚ ਪ੍ਰਿੰਟ ਬਣੀ ਹੋਈ ਹੈ, ਐਦਾਂ ਹੀ ਹਲਕਾ ਜਿਹਾ ਇਹਦੇ ਵਿੱਚ ਸੈਲਫ ਬਣੀ ਹੋਈ ਹੈ। ਇਹ ਆ ਗਿਆ ਜੀ ਇਹਦੇ ਨਾਲ ਮਸਲੀਨ ਦਾ ਦੁਪੱਟਾ। ਦੁਪੱਟੇ ਦੇ ਵਿੱਚ ਫੁੱਲ ਪ੍ਰਿੰਟਿੰਗ ਰਹੂਗੀ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਸਿਰ ਦੇ ਉੱਪਰ ਦੁਪੱਟੇ ਨਹੀਂ ਖੜਦੇ ਹੈਗੇ, ਸਾਨੂੰ ਇਸ ਚੀਜ਼ ਦੀ ਪ੍ਰੋਬਲਮ ਆਉਂਦੀ ਹੈ, ਤੁਸੀਂ ਇਹ ਵਾਲੇ ਦੁਪੱਟੇ ਨਾਲ ਸੂਟ ਯੂਜ਼ ਕਰਕੇ ਦੇਖਿਓ, ਤੁਸੀਂ ਦੁਬਾਰਾ ਕਹੋਗੇ ਵੀ ਇਹ ਵਾਲਾ ਸੂਟ ਸਾਨੂੰ ਚਾਹੀਦਾ ਹੈ ਜੀ, ਠੀਕ ਹੈ। ਦੁਪੱਟਾ ਬਹੁਤ ਸ਼ਾਨਦਾਰ ਹੈ ਤੇ ਸਿਰ ਤੇ ਖੜਨ ਵਾਲਾ ਹੈ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਤੁਹਾਨੂੰ ਦੂਸਰਾ ਕਲਰ ਦਿਖਾਉਂਦੇ ਆ। ਜਿਹੜੇ ਇਹਦੇ ਨਾਲ ਦੇ ਸੂਟ ਨੇ ਨਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੀ ਆ ਵੀ ਇਹ ਇੱਕ ਇੱਕ ਪ੍ਰਿੰਟ ਆਇਆ ਹੋਇਆ ਏ। ਜੇ ਤੁਸੀਂ ਇਹਦੇ ਵਿੱਚ ਸੂਟ ਲੈਣਾ ਚਾਹੁੰਦੇ ਹੋ ਇਸ ਸਟੱਫ ਦੇ ਵਿੱਚ, ਤਾਂ ਜਿਹੜੀ ਪ੍ਰਿੰਟਿੰਗ ਹੈ ਉਹ ਅਲੱਗ-ਅਲੱਗ ਰਹੂਗੀ, ਠੀਕ ਹੈ। ਲਓ ਜੀ, ਇਹ ਰੀਵਾ ਬ੍ਰਾਂਡ ਰਹੂਗਾ, ਮੈਂ ਤੁਹਾਨੂੰ ਦੱਸਣਾ ਭੁੱਲ ਗਈ ਸੀਗੀ ਪਹਿਲੇ ਸੂਟ ਦੇ ਵਿੱਚ। ਇਹ ਰੀਵਾ ਦਾ ਬ੍ਰਾਂਡ ਰਹੂਗਾ, ਬਹੁਤ ਵਧੀਆ ਸਟੱਫ ਹੈ ਜੀ ਕਾਟਨ ਦੇ ਵਿੱਚ, ਕੋਈ ਇਹਦਾ ਰੰਗ ਨਹੀਂ ਜਾਂਦਾ ਹੈਗਾ ਜੀ, ਕੋਈ ਇਹ ਸ਼ਰਿੰਕ ਨਹੀਂ ਹੁੰਦਾ ਹੈਗਾ, ਬਹੁਤ ਵਧੀਆ ਫੈਬਰਿਕ ਰਹੂਗਾ ਇਹਦਾ। ਇਹ ਵੀ ਅਨੀਅਨ ਸ਼ੇਡ ਆ ਗਿਆ ਜੀ ਕਾਟਨ ਦੇ ਵਿੱਚ।
ਉਹ ਡਾਰਕ ਅਨੀਅਨ ਸੀਗਾ ਜਿਹੜਾ ਆਪਾਂ ਜੌਰਜੱਟ 'ਚ ਦਿਖਾਇਆ ਸੀਗਾ, ਤੇ ਜਿਹੜਾ ਇਹ ਕਾਟਨ ਦੇ ਵਿੱਚ ਹੈ, ਇਹ ਵਾਲਾ ਲਾਈਟ ਦੇ ਵਿੱਚ ਆ ਗਿਆ। ਲਓ ਜੀ, ਚੈੱਕ ਕਰ ਲਓ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਤੁਸੀਂ ਇਹਦਾ ਜਿੱਦਾਂ ਜੇ ਸਾਡੇ ਤੋਂ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਲੈਸਿਸ ਵਗੈਰਾ ਜਿੱਦਾਂ ਵੀ ਤੁਸੀਂ ਕਹੋਗੇ ਆਪਾਂ ਐਡ ਕਰ ਦਾਂਗੇ। ਤੁਸੀਂ ਆਪਣਾ ਜਿਹੜਾ ਮੈਜ਼ਰਮੈਂਟ ਹੈ ਨਾ, ਉਹ ਸਹੀ ਭੇਜਿਆ ਕਰੋ, ਤਾਂ ਹੀ ਸੂਟ ਵਧੀਆ ਬਣਦੇ ਨੇ। ਬਾਕੀ ਤੁਹਾਨੂੰ ਪਤਾ ਹੀ ਹੈ ਆਪਣੀ ਸਟਿਚਿੰਗ ਦਾ, ਆਪਣੇ ਕੋਲ ਜਿਹੜੀ ਸਟਿਚਿੰਗ ਹੈ ਬਹੁਤ ਵਧੀਆ ਹੋ ਕੇ ਜਾਂਦੀ ਹੈ। ਜੇ ਤੁਸੀਂ ਜਿੱਪ ਲਗਵਾਉਣਾ ਚਾਹੁੰਦੇ ਹੋ ਤਾਂ ਆਪਾਂ ਨੂੰ ਦੱਸ ਦਿਆ ਕਰੋ, ਮੈਜ਼ਰਮੈਂਟ ਦੇ ਨਾਲ ਹੀ ਲਿਖ ਕੇ ਆਪਾਂ ਤੁਹਾਨੂੰ ਲਗਾ ਦਿਆ ਕਰਾਂਗੇ ਉਹ। ਤੇ ਇਹ ਆ ਜਾਊਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਦਾ ਪ੍ਰਿੰਟ ਹੈ ਜਿਹੜਾ ਬਹੁਤ ਸੋਹਣਾ ਬਣਿਆ ਹੋਇਆ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ। ਕੋਈ ਵੀ ਸ਼ਿਕਾਇਤ ਨਹੀਂ ਹੈਗੀ ਇਹਨਾਂ ਸੂਟਾਂ ਦੀ। ਦੁਪੱਟੇ ਨੇ ਜਿਹੜੇ ਸਿਰ ਤੇ ਖੜਨ ਵਾਲੇ ਨੇ, ਐਦਾਂ ਨਹੀਂ ਹੈਗਾ ਵੀ ਤਿਲਕਣਗੇ। ਠੀਕ ਹੈ ਜੀ। ਜਿਹੜਾ ਇਹਨਾਂ ਸੂਟਾਂ ਦਾ ਪ੍ਰਾਈਸ ਹੈ ਜੀ, ਇਹ ਰਹੂਗਾ 2250 ਰੁਪਏ, ਕਿਉਂਕਿ ਦੁਪੱਟੇ ਵਾਲੇ ਸੂਟ ਨੇ ਤੇ ਪਿਓਰ ਕਾਟਨ ਦੇ ਸੂਟ ਨੇ, ਠੀਕ ਹੈ। ਤੇ ਜਿਹੜੀ ਸ਼ਿਪਿੰਗ ਹੈ ਜੀ, ਉਹ ਵੀ ਫ੍ਰੀ ਰਹੂਗੀ ਇੰਡੀਆ ਦੇ ਵਿੱਚ। ਜੇ ਤੁਹਾਨੂੰ ਇਹ ਸੂਟ ਪਸੰਦ ਨੇ ਜੀ, ਤਾਂ ਤੁਸੀਂ ਸਾਨੂੰ WhatsApp ਦੇ ਉੱਪਰ ਪਿਕ ਭੇਜ ਦਿਓ, ਆਪਾਂ ਤੁਹਾਡਾ ਜਿਹੜਾ ਸੂਟ ਹੈ ਉਹ ਡਨ ਕਰ ਦਾਂਗੇ। ਤੇ ਤੁਸੀਂ ਹਾਫ ਪੇਮੈਂਟ ਸਾਨੂੰ ਪਹਿਲਾਂ ਕਰ ਦਿਓ। ਜਿਸ ਦਿਨ ਤੁਹਾਡਾ ਸੂਟ ਜੇ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਜਿਸ ਦਿਨ ਤੁਹਾਡਾ ਸਟਿਚ ਕਰ ਦਾਂਗੇ, ਆਪਾਂ ਤੁਹਾਨੂੰ ਫੋਟੋ ਭੇਜ ਦਾਂਗੇ ਵੀ ਆਪਣਾ ਤੁਹਾਡਾ ਭੈਣੇ ਸੂਟ ਸਟਿਚ ਹੋ ਗਿਆ, ਤੇ ਤੁਸੀਂ ਸਾਨੂੰ ਜਿਹੜੀ ਬਾਕੀ ਦੀ ਪੇਮੈਂਟ ਹੈ ਉਹ ਕਰ ਦਿਓ ਤੇ ਆਪਾਂ ਤੁਹਾਡਾ ਕੋਰੀਅਰ ਲਗਾ ਦਾਂਗੇ ਜੀ। ਕਾਟਨ ਵਾਲੇ ਸੂਟਾਂ ਦਾ ਪ੍ਰਾਈਸ ਹੈ ਜਿਹੜਾ 2250 ਰਹੇਗਾ, ਜੌਰਜੱਟ ਵਾਲਿਆਂ ਦਾ ਰਹੇਗਾ 1850। ਲਓ ਜੀ, ਇਹ ਜਿਹੜਾ ਸੂਟ ਹੈ ਮੈਂ ਤੁਹਾਨੂੰ ਇੱਕ ਪੀਸ ਹੀ ਦਿਖਾਉਂਗੀ, ਕਿਉਂਕਿ ਮੈਂ ਇਹਦੇ ਨਾ ਤੁਹਾਡੇ ਫੈਬਰਿਕ ਬਾਰੇ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਵੀ ਜਿਹੜੇ ਆਪਣੇ ਨੈਕਸਟ ਸੂਟ ਆਣਗੇ ਇਹਦੇ ਨਾਲ ਦੇ ਆਣਗੇ, ਤਾਂ ਜੋ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਇਹ ਨਾ ਫੈਬਰਿਕ ਪਹਿਲਾਂ ਹੀ ਦੇਖ ਲਓ, ਠੀਕ ਹੈ। ਬਹੁਤ ਸੋਹਣਾ ਇਹ ਗਰਲਿਸ਼ ਜਿਹਾ ਸੂਟ ਬਣਿਆ ਹੋਇਆ। ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਵੱਡੇ ਪਣੇ ਦਾ ਇਹ ਸੂਟ ਮਿਲੇਗਾ ਤੁਹਾਨੂੰ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ ਵੀ ਸਾਰੇ ਕਲਰ ਇਹਦੇ ਵਿੱਚ ਹੈਗੇ ਨੇ, ਠੀਕ ਹੈ। ਮਰਜੰਟਾ ਕਲਰ ਹੋ ਗਿਆ, ਬੇਬੀ ਪਿੰਕ ਹੋ ਗਿਆ, ਯੈਲੋ ਹੋ ਗਿਆ। ਬਾਕੀ ਤੁਸੀਂ ਜਿੱਦਾਂ ਇਹਦੇ ਨਾਲ ਨਾ ਬਾਟਮ ਲਗਾਓਗੇ ਪਲੇਨ, ਪਲੇਨ ਦੇ ਉੱਪਰ ਆਪਾਂ ਜਿੱਦਾਂ ਲੈਸ ਵਰਕ ਕਰ ਸਕਦੇ ਹਾਂ ਤੇ ਆਪਾਂ ਮਸ਼ੀਨ ਵਰਕ ਦਾ ਜਿੱਦਾਂ ਵੀ ਵਰਕ ਕਰ ਦਈਏ ਹਨਾ, ਉਹ ਵੀ ਬਹੁਤ ਸੋਹਣਾ ਲੱਗੂਗਾ। ਜਿਹੜੇ ਮੈਚਿੰਗ ਸੂਟ ਨੇ ਉਹ ਜ਼ਿਆਦਾ ਸੋਹਣੇ ਲੱਗਣਗੇ। ਬਾਕੀ ਆਪਾਂ ਤੁਹਾਨੂੰ ਦਿਖਾਵਾਂਗੇ ਇਹ ਜੇ ਸੂਟ ਆਪਾਂ ਬਣਾਏ ਹਨਾ ਵੀ ਕਿੱਦਾਂ ਦੇ ਇਹ ਲੱਗਦੇ ਨੇ। ਜਿਹੜੇ ਨੈਕਸਟ ਆਪਣੀ ਵੀਡੀਓ ਆਪਾਂ ਹੋਰ ਵੀ ਇਹਨਾਂ ਚੀਜ਼ਾਂ ਦੀ ਅਪਲੋਡ ਕਰਾਂਗੇ, ਉਹ ਇਹੀ ਚੀਜ਼ ਰਹੂਗੀ ਜੀ। ਤੁਹਾਨੂੰ ਮੈਂ ਫੈਬਰਿਕ ਦਿਖਾ ਦਿੰਨੀ ਆ, ਦੇਖੋ। ਲਓ ਜੀ, ਪਿਓਰ ਕਾਟਨ ਦਾ ਇਹ ਸੂਟ ਹੈ ਜੀ। ਲਓ, ਚੈੱਕ ਕਰੋ ਜੀ, ਬਹੁਤ ਸੋਹਣੇ ਇਹ ਸੂਟ ਬਣਦੇ ਨੇ। ਜਿੱਦਾਂ ਨਾ ਮੇਰੇ ਇਹ ਦੇਖੋ, ਯੈਲੋ ਕਲਰ ਦਾ ਦੁਪੱਟਾ ਲਿਆ ਹੋਇਆ ਵੀ ਕਿੰਨਾ ਸੋਹਣਾ ਲੱਗ ਰਿਹਾ। ਐਦਾਂ ਹੀ ਤੁਸੀਂ ਕਿਸੇ ਵੀ ਕਲਰ ਦਾ ਕੰਟਰਾਸਟ ਕਰ ਸਕਦੇ ਹੋ ਇਹਦੇ ਵਿੱਚ। ਪਿੰਕ ਦਾ ਹੋ ਗਿਆ, ਯੈਲੋ ਦਾ ਹੋ ਗਿਆ, ਜਿਹੜਾ ਵੀ ਤੁਹਾਨੂੰ ਇਹਦੇ ਵਿੱਚ ਕਲਰ ਪਸੰਦ ਹੈ, ਤੁਸੀਂ ਜਿੱਦਾਂ ਦਾ ਵੀ ਸਾਨੂੰ ਕਹੋਗੇ, ਆਪਾਂ ਉਦਾਂ ਦਾ ਹੀ ਬਣਾ ਦਾਂਗੇ। ਵਰਕ ਕਰਕੇ ਸਲਵਾਰਾਂ ਇਹਦੇ ਵਿੱਚ, ਜਿੱਦਾਂ ਲੈਸ ਵਰਕ ਹੋ ਗਿਆ ਸ਼ਰਟ ਦੇ ਵਿੱਚ, ਬਹੁਤ ਸੋਹਣੀਆਂ ਇਹ ਚੀਜ਼ਾਂ ਬਣਦੀਆਂ ਨੇ। ਤੁਸੀਂ ਇਹ ਚੀਜ਼ਾਂ ਸਾਨੂੰ ਇੱਕ ਵਾਰੀ ਦੱਸ ਦਿਓ ਵੀ ਆਪਾਂ ਜਿਹੜੀਆਂ ਤੁਹਾਨੂੰ ਵਧੀਆ ਤਰੀਕੇ ਨਾਲ ਤਿਆਰ ਕਰਕੇ ਦਵਾਂਗੇ, ਠੀਕ ਹੈ। ਬਾਕੀ ਅੱਜ ਵਾਲੇ ਜਿਹੜੇ ਸੂਟ ਨੇ ਤੁਹਾਨੂੰ ਕਿੱਦਾਂ ਦੇ ਲੱਗੇ, ਇਹ ਵੀ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ। ਸਾਡੀ ਵੀਡੀਓ ਜਿਹੜੀ ਇਹ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਇਹ ਸਭ ਕੋਲ ਪਹੁੰਚ ਸਕੇ, ਠੀਕ ਹੈ। ਆਪਣੇ ਕੋਲ ਹਰੇਕ ਤਰ੍ਹਾਂ ਦਾ machine work, hand work, paint work, stitching ਸਾਰੀ ਅਵੇਲੇਬਲ ਹੈਗੀ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਹੈ ਜਿਹੜਾ ਡਿਜ਼ਾਈਨ ਆਪ ਵੀ ਭੇਜ ਸਕਦੇ ਹੋ ਤੇ ਜਿਹੜੇ ਸਾਡੇ ਬਣੇ ਹੋਏ ਡਿਜ਼ਾਈਨ ਨੇ, ਤੁਸੀਂ ਇੰਸਟਾ ਦੇ ਉੱਪਰ ਜਾਂ YouTube ਦੇ ਉੱਪਰ ਆਪਣੀ ਪ੍ਰੋਫਾਈਲ ਦੇਖ ਕੇ ਨਾ ਉਹਦੇ ਵਿੱਚੋਂ ਡਿਜ਼ਾਈਨ ਜਿਹੜੇ ਭੇਜੋਗੇ, ਆਪਾਂ ਸੇਮ ਟੂ ਸੇਮ ਤਿਆਰ ਕਰਕੇ ਦੇਵਾਂਗੇ। ਬਹੁਤ ਵਧੀਆ ਆਪਣੇ ਕੋਲ ਜਿਹੜੇ ਸੂਟ ਤਿਆਰ ਹੁੰਦੇ ਨੇ, ਠੀਕ ਹੈ। ਲਓ ਜੀ, ਇਹਨਾਂ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੈ, ਤੁਸੀਂ ਇੱਕ ਵਾਰੀ ਸਾਡੇ ਨਾਲ ਗੱਲਬਾਤ ਕਰਿਓ ਵੀ ਭੈਣੇ ਇਹ ਸਾਡਾ ਸੂਟ ਰੱਖ ਦਿਓ ਤੇ ਆਪਾਂ ਉਹੀ ਸੂਟ ਤੁਹਾਡਾ ਡਨ ਕਰ ਦਾਂਗੇ। ਹਾਫ ਪੇਮੈਂਟ ਤੁਸੀਂ ਕਰਨੀ ਹੈ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ। ਤੇ ਬਾਕੀ ਤੁਸੀਂ ਜਿਹੜੀ ਹਾਫ ਰਹਿ ਜੂਗੀ, ਜਿੱਦਣ ਤੁਹਾਡਾ ਸਟਿਚ ਹੋ ਗਿਆ ਸੂਟ ਜਾਂ ਆਪਾਂ ਕੋਰੀਅਰ ਕਰਾਂਗੇ, ਉਦਣ ਤੁਸੀਂ ਇਹ ਸੂਟ, ਸੌਰੀ, ਪੇਮੈਂਟ ਕਰ ਦਿਓ ਹਾਫ, ਆਪਾਂ ਤੁਹਾਡਾ ਡਨ ਕਰ ਦਾਂਗੇ, ਠੀਕ ਹੈ। ਇਹ ਵਾਲੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਪਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਵਾਂਗੇ ਅੱਗੇ ਤੇ ਸੌਰੀ, ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਓਕੇ ਬਾਏ ਜੀ।